ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਤੇਜ਼ ਰਫ਼ਤਾਰ ਨੂੰ ਸਬਸਕ੍ਰਾਈਬ ਕਰੋ।
Sir please sir.
ਜੈ ਸ਼੍ਰੀ ਰਾਮ ਜੀ, ਜੈ ਹਿੰਦ ਰਾਜ ਪ੍ਰਧਾਨ ਜੀ।
ਦੇਖ ਸਰ, ਸੌਰੀ ਭਾਈ।
ਭਾਜੀ ਸਾਈਡ।
Sir please.
ਹਾਂਜੀ, ਆ ਜਾਓ ਕਾਜਲ।
ਦੀਪਕ ਹੈਲੋ, ਮੂਰੇ ਨਹੀਂ, ਮੂਰੇ ਨਹੀਂ ਨਾ।
ਰਾਜ ਮੇਰੇ ਭਾਈ।
ਮੂਹਰੇ ਨਹੀਂ ਰਾਜੂ ਵੀਰੇ, ਮੇਰਾ ਸੋਹਣਾ ਵੀਰ। ਗੋਲ ਸਾਹਿਬ, ਗੋਲ ਸਾਹਿਬ,
ਕਾਕਾ ਨੇੜੇ ਹੋ ਜਾਓ, ਮਗਰ ਜਾ ਵੜੋ, ਮਨਸਾ ਦੇ ਮਗਰ ਜਾ ਵੜੋ। ਪਿੱਛੇ ਆ। ਹਾਂਜੀ, ਸਾਈਡ ਹੋ ਜਾਓ ਜੀ। ਸਾਈਡ ਹੋ ਜਾਓ। ਕਪੂਰ ਕਿੱਥੇ ਹੈ? ਆਹੋ ਕਪੂਰ ਯਾਰ ਸਰੋਪਾ ਪਾਊਗਾ। ਹਾਂਜੀ।
ਭਾਜੀ ਪਿੱਛੇ ਆ ਜਾਓ, ਪਿੱਛੇ ਆ ਜਾਓ, ਇੱਧਰ ਸਾਈਡ ਤੇ ਆ ਜਾਓ ਭਾਜੀ, ਪਿੱਛੇ ਆ ਜਾਓ ਭਾਜੀ।
ਸ਼ਿਵ ਸੈਨਾ ਹਿੰਦੁਸਤਾਨ ਸ਼ਿਵ ਸੈਨਾ ਹਿੰਦੁਸਤਾਨ।
ਜਿੰਦਾਬਾਦ, ਜਿੰਦਾਬਾਦ,
ਰਾਸ਼ਟਰੀ ਅਧਿਅਕਸ਼ ਸ਼੍ਰੀ ਪਵਨ ਕੁਮਾਰ ਗੁਪਤਾ।
ਜਿੰਦਾਬਾਦ।
ਠੀਕ ਹੈ ਜੀ।
ਚਾਰ ਮਹੀਨੇ ਅੰਦਰ ਕੱਢ ਗਏ। ਸਾਡੇ ਮੰਮੀ ਨੂੰ ਇੱਥੇ ਆ ਕੇ ਸਾਰੀ ਤਕਲੀਫ ਠੀਕ ਹੋ ਗਈ। ਪਹਿਲਾਂ ਉਹਨਾਂ ਦਾ ਇਨਹੇਲਰ ਬੰਦ ਹੋਇਆ, ਫਿਰ ਟੇਬਲੇਟ ਦੋ ਤੋਂ ਇੱਕ ਰਹਿ ਗਈ। ਤੇ ਜਦੋਂ ਉਹਨੂੰ ਗੱਲ ਹੋਈ ਉਧਰ ਬਣਾਉਣ ਦੀ, ਮੰਮੀ ਕਹਿੰਦੀ ਮੇਰੇ ਹੱਥ ਛਡਾ ਲਾ, ਮੇਰੀ ਜਿੰਨੀ ਉਮਰ ਹੈਗੀ ਆ ਮੈਂ ਤਾਂ ਇੱਥੇ ਹੀ ਕੱਟਣੀ ਆ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਉਹ ਸਾਡਾ ਬਿਲਕੁਲ ਬਾਜ਼ਾਰ 'ਚ ਆ ਉੱਥੇ।
ਵੀਰ ਬਜਰੰਗੀ, ਹਰ ਹਰ ਮਹਾਦੇਵ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਸ਼ਿਵ ਸੈਨਾ ਹਿੰਦੁਸਤਾਨ ਜਿੰਦਾਬਾਦ। ਜੈ ਕਰ ਵੀਰ ਬਜਰੰਗੀ, ਹਰ ਹਰ ਮਹਾਦੇਵ।
ਪ੍ਰਧਾਨ ਜੀ ਸੰਬੋਧਿਤ ਕਰਨਗੇ।
Wait, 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 wait.
Shiv Sena Hindustan ਪੂਰੇ ਦੇਸ਼ 'ਚ ਇੱਕ ਮੁਹਿੰਮ ਸ਼ੁਰੂ ਕਰ ਰਹੀ ਹੈ, ਜਿਹਦਾ ਆਗਾਜ਼ ਪੰਜਾਬ ਦੇ ਵਿੱਚ ਮੋਗਾ ਦੀ ਧਰਤੀ ਤੋਂ ਕੀਤਾ ਜਾ ਰਿਹਾ ਹੈ, ਜਿਸ 'ਚ ਪਾਰਟੀ ਦੇ ਸੂਬਾ ਜਨਰਲ ਸੈਕਟਰੀ ਸ੍ਰੀ ਵਿਕਾਸ ਕਪੂਰ ਜੀ ਦੇ ਨਿਵਾਸ ਸਥਾਨ ਦੇ ਉੱਤੇ ਪਹਿਲਾਂ ਉਹਨਾਂ ਦੇ ਨਾਮ ਦੀ ਨੇਮ ਪਲੇਟ ਲਗਾਈ ਗਈ ਹੈ, ਫਿਰ ਪਾਰਟੀ ਦਾ ਝੰਡਾ ਉਹਨਾਂ ਦੇ ਅ, ਘਰ ਦੇ ਉੱਤੇ ਲਹਿਰਾਇਆ ਗਿਆ ਹੈ। ਸ਼ਿਵ ਸੈਨਾ ਹਿੰਦੁਸਤਾਨ ਦੇ ਪੂਰੇ ਦੇਸ਼ ਦੇ ਵਿੱਚ ਜਿੱਥੇ ਵੀ ਪਦ ਅਧਿਕਾਰੀ ਹੈ, ਕਾਰਜਕਰਤਾ ਹੈ, ਉਹ ਇਸ ਅਭਿਆਨ ਨੂੰ ਸ਼ੁਰੂ ਕਰ ਸਕਦੇ ਹੈ। ਆਪਣੇ ਘਰਾਂ ਦੇ ਬਾਹਰ ਨੇਮ ਪਲੇਟ ਔਰ ਆਪਣੇ ਘਰ ਦੇ ਉੱਤੇ ਝੰਡਾ ਲਗਾ ਸਕਦੇ ਹੈ। ਝੰਡੇ ਦੀ ਅਗਰ ਜ਼ਰੂਰਤ ਹੋਵੇ ਤਾਂ ਸ਼ਿਵ ਸੈਨਾ ਦੇ ਰਾਸ਼ਟਰੀ ਕਾਰਿਆਲੇ ਪਟਿਆਲਾ ਤੋਂ ਮੰਗਾ ਸਕਦੇ ਹੈ ਔਰ ਝੰਡਾ ਬਕਾਇਦਾ ਆਪਣੇ ਘਰਾਂ ਦੇ ਉੱਤੇ ਲਾਓ, ਨੇਮ ਪਲੇਟ ਆਪਣੇ ਘਰ ਦੇ ਬਾਹਰ ਲਗਾਓ, ਜਿਹਦੇ ਨਾਲ ਪਾਰਟੀ ਦਾ ਲਗਾਤਾਰ ਵਿਸਤਾਰ ਔਰ ਪ੍ਰਚਾਰ ਹੋਏਗਾ, ਤੁਹਾਡੀ ਪਹਿਚਾਨ ਬਣੇਗੀ। ਔਰ ਇਸ ਮੁਹਿੰਮ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਣੇ ਆਪਣੇ ਪ੍ਰਦੇਸ਼ਾਂ ਦੇ ਵਿੱਚ, ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ, ਆਪਣੇ ਆਪਣੇ ਸ਼ਹਿਰਾਂ ਦੇ ਵਿੱਚ, ਆਪਣੇ ਆਪਣੇ ਸੀਨੀਅਰ ਲੀਡਰ ਸਾਹਿਬਾਨ ਤੋਂ ਇਸ ਅਭਿਆਨ ਦੀ ਸ਼ੁਰੂਆਤ ਕਰੋ, ਲਗਾਓ ਔਰ ਇਸ ਅਭਿਆਨ ਨੂੰ ਸਫਲ ਕਰੋ। ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਅਸੀਂ ਆਪਣੀ ਪਾਰਟੀ ਦੇ ਸੂਬਾ ਜਨਰਲ ਸੈਕਟਰੀ ਸ੍ਰੀ ਵਿਕਾਸ ਕਪੂਰ ਜੀ ਦੇ ਨਿਵਾਸ ਤੇ ਆਏ ਹਾਂ। ਸਾਡੀ ਅਸੀਂ ਪੰਜਾਬ 'ਚ ਇੱਕ ਸ਼ਿਵ ਸੈਨਾ ਹਿੰਦੁਸਤਾਨ ਦੀ ਮੁਹਿੰਮ ਸ਼ੁਰੂ ਕਰ ਰਹੇ ਹਾਂ, ਜਿਹਦੇ 'ਚ ਜਿੰਨੇ ਸਾਡੇ ਵਰਕਰ ਜਾਂ ਪਦਾਧਿਕਾਰੀ ਹੋਣਗੇ, ਜ਼ਿਲ੍ਹਾ ਪ੍ਰਧਾਨ ਜਾਂ ਸ਼ਹਿਰੀ ਪ੍ਰਧਾਨ ਜਾਂ ਵਾਰਡ ਪ੍ਰਧਾਨ, ਪਦਾਧਿਕਾਰੀ, ਉਹਨਾਂ ਦੇ ਘਰ ਦੇ ਬਾਹਰ ਨੇਮ ਪਲੇਟ ਔਰ ਘਰ ਦੀ ਛੱਤ ਦੇ ਉੱਤੇ ਝੰਡਾ ਲਾਇਆ ਜਾਏਗਾ ਸ਼ਿਵ ਸੈਨਾ ਹਿੰਦੁਸਤਾਨ ਦਾ। ਤੇ ਅੱਜ ਵਿਕਾਸ ਕਪੂਰ ਜੀ ਦੇ ਘਰ ਤੋਂ ਪੂਰੇ ਪੰਜਾਬ ਦੇ ਵਿੱਚ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਅੱਜ ਇਹਨਾਂ ਦੇ ਘਰ ਦੇ ਬਾਹਰ ਜਿਹੜੇ ਇਹਨਾਂ ਦੇ ਨਾਮ ਦੀ ਨੇਮ ਪਲੇਟ, ਇਹਨਾਂ ਦੇ ਅਹੁਦੇ ਦੀ ਜਾਣਕਾਰੀ, ਪਲੱਸ ਇਹਨਾਂ ਦੇ ਘਰ ਦੀ ਛੱਤ ਦੇ ਉੱਤੇ ਸ਼ਿਵ ਸੈਨਾ ਹਿੰਦੁਸਤਾਨ ਦਾ ਝੰਡਾ ਲਗਾ ਕੇ ਇਸ ਮੁਹਿੰਮ ਦਾ ਆਗਾਜ਼ ਅੱਜ ਅਸੀਂ ਮੋਗਾ ਦੀ ਧਰਤੀ ਤੋਂ ਸ਼ੁਰੂ ਕਰਨ ਜਾ ਰਹੇ ਹਾਂ।
ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸ- ਇਹ ਆਪਣੇ ਹੱਥਾਂ ਦੇ ਨਾਲ ਅੱਜ ਜਿਹੜਾ ਇਸ ਐਕਟੀਵਿਟੀ ਦਾ ਜਿਹੜੀ ਸਾਰੀ ਹਿੰਦੁਸਤਾਨ 'ਚ ਸ਼ੁਰੂ ਹੋਈ ਹੈ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ, ਉਹ ਮੇਰੇ ਘਰੋਂ ਪੰਜਾਬ ਦੇ ਵਿੱਚੋਂ ਮੋਗੇ ਵਿੱਚੋਂ ਸਟਾਰਟਿੰਗ ਕੀਤੀ ਹੈ। ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਪਵਨ ਗੁਪਤਾ ਜੀ ਮੇਰੇ ਘਰੇ ਆਏ ਸੀ। ਇੱਕ ਪਾਰਟਿਕੂਲਰ ਐਕਟੀਵਿਟੀ ਜਿਹੜੀ ਹੈ ਸ਼ਿਵ ਸੈਨਾ ਹਿੰਦੁਸਤਾਨ ਸਾਰੇ ਹਿੰਦੁਸਤਾਨ 'ਚ ਲਾਂਚ ਕਰ ਰਹੀ ਹੈ ਕਿ ਜਿਹੜੇ ਉਹਨਾਂ ਦੇ ਪਦਾਧਿਕਾਰੀ ਹੈ, ਜਿਹੜੇ ਉਹਨਾਂ ਦੇ ਮੈਂਬਰ ਹੈ ਸ਼ਿਵ ਸੈਨਾ ਹਿੰਦੁਸਤਾਨ ਦੇ ਸਾਡੇ, ਅਸੀਂ ਉਹਨਾਂ ਦੇ ਘਰੇ ਨੇਮ ਪਲੇਟ ਸ਼ਿਵ ਸੈਨਾ ਹਿੰਦੁਸਤਾਨ ਦੀ, ਉਹਨਾਂ ਦਾ ਅਹੁਦਾ ਪਲੱਸ ਜਿਹੜਾ ਸ਼ਿਵ ਸੈਨਾ ਹਿੰਦੁਸਤਾਨ ਦਾ ਜਿਹੜਾ ਝੰਡਾ ਹੈ, ਉਹ ਅਸੀਂ ਜਿਹੜਾ ਉਹ ਸਟਾਰਟ ਕੀਤੀ ਹੈ ਮੁਹਿੰਮ ਤੇ ਉਹਦਾ ਸ਼ੁਭਾਰੰਭ ਜਿਹੜਾ ਸਾਰੇ ਹਿੰਦੁਸਤਾਨ ਦੇ ਵਿੱਚ ਅੱਜ ਪੰਜਾਬ ਤੋਂ, ਮੋਗੇ ਦੀ ਧਰਤੀ ਤੋਂ, ਮੇਰੇ ਘਰ ਤੋਂ, ਮੈਂ ਕਿਸਮਤ ਵਾਲਾ ਪ੍ਰਧਾਨ ਜੀ ਦੇ ਹੱਥੋਂ ਜਿਹੜਾ ਹੈਗਾ ਇਹ ਸ਼ੁਭਾਰੰਭ ਹੋਇਆ ਜੀ। ਪਹਿਲੀ ਗੱਲ ਹੈ ਜੀ, ਜਿੰਨੇ ਸਾਡੇ ਮੈਂਬਰ ਹੈ, ਅਸੀਂ ਭਰਤੀ ਅਭਿਆਨ ਵੀ ਸ਼ੁਰੂ ਕੀਤਾ ਹੋਇਆ, ਅੱਗੇ ਇਲੈਕਸ਼ਨ ਵੀ ਆਣੇ ਆ ਦੋ ਹਜ਼ਾਰ ਸਤਾਈ ਦੇ ਵਿੱਚ, ਉਹਦੇ 'ਚ ਵੀ ਪਾਰਟਿਸਪੇਸ਼ਨ ਸ਼ਿਵ ਸੈਨਾ ਹਿੰਦੁਸਤਾਨ ਕਰੂਗੀ। ਅਸੀਂ ਹਿੰਦੂਆਂ ਦੇ ਮੁੱਦੇ ਦੇ ਉੱਪਰ ਹਮੇਸ਼ਾ ਖੜੇ ਆ, ਜਿਵੇਂ ਪੈਂਤੀ ਹਜ਼ਾਰ ਹਿੰਦੂ ਜਿਹੜੇ ਕਤਲੇਆਮ ਹੋਇਆ ਉਦੋਂ ਮਾਰੇ ਗਏ ਆ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਸੱਤ ਸੌ ਇਕਿਆਸੀ ਕਰੋੜ ਰੁਪਏ ਦਾ, ਉਹ ਪੈਂਡਿੰਗ ਹੈ। ਜਾਂ ਸਾਡੇ ਦਸ ਸੂਤਰੀ ਮੰਗਾਂ ਹੋਰ ਹੈਗੀਆਂ, ਜਿਵੇਂ ਆਪਣੇ ਕੌਸ਼ੱਲਿਆ ਜੀ ਜਾਂ ਭਗਵਾਨ ਰਾਮਚੰਦਰ ਜੀ ਦੇ ਮਦਰ, ਉਹਨਾਂ ਦਾ ਜਿਹੜਾ ਘਰ ਹੈਗਾ ਉਹ ਪਟਿਆਲੇ ਦੇ ਨਾਲ ਇੱਕ ਵਿਲੇ ਦੇ ਵਿੱਚ ਹੈ, ਉਹਨੂੰ ਸੁਰੱਖਿਅਤ ਕੀਤਾ ਜਾਵੇ, ਉਹਨੂੰ ਧਾਰਮਿਕ ਸਥਾਨ ਬਣਾਇਆ ਜਾਵੇ। ਹੋਰ ਇਸ ਤਰ੍ਹਾਂ ਦੀਆਂ ਦਸ ਮੰਗਾਂ ਹੈਗੀਆਂ ਹਿੰਦੂਆਂ ਦੇ ਮੁੱਦੇ ਦੇ ਉੱਪਰ, ਔਰ ਹਿੰਦੂਆਂ ਦੇ ਨਾਲ ਹਮੇਸ਼ਾ ਸ਼ਿਵ ਸੈਨਾ ਹਿੰਦੁਸਤਾਨ ਜਿਹੜੀ ਹੈ ਉਹ ਖੜੀ ਹੈ ਜੀ।
ਜਿਹੜੇ ਨੌਜਵਾਨ ਪੀੜ੍ਹੀ ਹੈ ਨਸ਼ਿਆਂ ਵੱਲ ਜਾ ਰਹੀ ਹੈ ਔਰ ਉਸ ਉਸ ਸੰਬੰਧੀ ਥੋੜੀ ਜਾਣਕਾਰੀ।
ਬਿਲਕੁਲ ਜੀ, ਉਹਦੇ ਲਈ ਅਸੀਂ ਸਮਾਜ ਦੇ ਵਿੱਚ ਜਿਵੇਂ ਹੁਣ ਅੱਜ ਚਾਈਨਾ ਡੋਰ ਦੇ ਖਿਲਾਫ ਵੀ ਅਸੀਂ ਮੁਹਿੰਮ ਸ਼ੁਰੂ ਕੀਤੀ ਹੈ ਵੀ ਅਸੀਂ ਮੈਂ ਪਰਸਨਲੀ ਪੰਜ ਹਜ਼ਾਰ ਇੱਕ ਸੌ ਰੁਪਏ ਦਾ ਇਨਾਮ ਰੱਖਿਆ, ਜਿਹੜਾ ਸਾਨੂੰ ਇਨਫੋਰਮੇਸ਼ਨ ਦਊਗਾ ਵੀ ਜਿਹੜਾ ਚਾਈਨਾ ਡੋਰ ਵੇਚ ਰਿਹਾ ਜਾਂ ਜਿਹੜਾ ਯੂਜ਼ ਕਰ ਰਿਹਾ, ਉਹਦੇ ਪੇਰੈਂਟਸ ਨੂੰ ਵੀ ਅਸੀਂ ਵਾਰਨਿੰਗ ਦਿੱਤੀ ਹੈ ਵੀ ਤੁਸੀਂ ਬੰਦ ਕਰ ਦਿਓ, ਨਹੀਂ ਤਾਂ ਤੁਹਾਡੇ ਦੇ ਉੱਪਰ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਹੈਗਾ ਉਹ ਸਾਨੂੰ ਕਰਵਾਉਣਾ ਪੈਣਾ। ਫਿਰ ਅਸੀਂ ਇਸੇ ਤਰ੍ਹਾਂ ਦੇ ਹੁਣ ਸਾਨੂੰ ਪਹਿਲਾਂ ਚਾਈਨਾ ਡੋਰ ਹੈ ਇਸ ਵੇਲੇ, ਕਿਉਂਕਿ ਪੰਜ ਸੱਤ ਦਸ ਪੰਦਰਾਂ ਦਿਨ ਇਸ ਚੀਜ਼ ਦਾ ਧਿਆਨ ਰੱਖਣ ਦੀ ਲੋੜ ਹੈ। ਉਸ ਤੋਂ ਬਾਅਦ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਇੱਕ ਮੇਨ ਟੌਪਿਕ ਹੈ, ਅਸੀਂ ਉਹਦੇ ਵੱਲ ਵੀ ਜਿਹੜਾ ਪੂਰਾ ਆਪਣਾ ਹੋਵਾਂਗੇ ਜੀ। ਇਹਦਾ ਸਾਰਾ ਸ਼੍ਰੇਅ ਸਾਡੇ ਗਗਨ ਨੌਰੀਆ ਜੀ ਨੂੰ, ਜਿਹੜੇ ਵਾਈਸ ਪ੍ਰੈਜ਼ੀਡੈਂਟ ਆ ਪੰਜਾਬ ਦੇ, ਉਹਨਾਂ ਨੂੰ ਜਾਂਦਾ ਜੀ। ਬਹੁਤ ਬਹੁਤ ਸ਼ੁਕਰੀਆ ਜੀ। ਜੈ ਸ਼੍ਰੀ ਰਾਮ।